ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Brother Dairy Farm 'ਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਰਾਮੂਵਾਲਾ ਜਲਾਲਕਾ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ ਤੇ ਤਹਿਸੀਲ ਫੂਲ ਪੈ ਜਾਂਦੀ ਹੈ। ਅੱਜ ਦੀ ਵੀਡੀਓ 'ਚ ਸਾਹਮਣੇ ਸਕਰੀਨ ਤੇ ਤੁਸੀਂ ਵੈੜ ਦੇਖ ਰਹੇ ਹੋ ਹਨਾ, ਵਿਕਾਊ ਆ ਤੇ ਬਾਕੀ ਪ੍ਰੋਪਰ ਡਿਟੇਲ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇ ਦਿੰਨੇ ਆ। ਬਾਕੀ ਦੇਖ ਸਕਦੇ ਆ ਤੁਸੀਂ, ਚੰਗੀ ਵੈੜ ਆ, ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ, ਬਾਈ ਦੇ ਘਰੇ ਪਸ਼ੂ ਰੱਖੇ ਵੇ ਆ। ਬਾਕੀ ਤੁਸੀਂ ਦੇਖ ਸਕਦੇ ਆ ਦੁੱਧ ਤੇ ਲਾਈਆਂ ਹੋਈਆਂ ਗਾਵਾਂ ਖੁੱਲੀਆਂ ਹੀ ਰਹਿੰਦੀਆਂ ਤੇ ਜਦੋਂ ਬਾਈ ਕੋਲੇ ਹੁਣ ਪਿੱਛੇ ਵਹਿੜਾਂ ਤਿਆਰ ਹੋ ਗਈਆਂ ਤਾਂ ਕਰਕੇ ਬਾਈ ਇਹਨੂੰ ਸੇਲ ਕਰਦਾ। ਤੇ ਬਾਕੀ ਇਹਦੀ ਲੈਨੇ ਆ ਡਿਟੇਲ ਬਾਈ ਤੋਂ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ?
ਜਸਵੀਰ ਸਿੰਘ ਜੀ।
ਠੀਕ ਹੈ ਜੀ, ਤੇ ਗਾਂ ਆਪਣੀ ਘਰ ਦੀ ਹੈ ਵੀਰੇ?
ਹਾਂ, ਘਰ ਦੀ ਹੈ ਜੀ।
ਠੀਕ ਹੈ ਜੀ, ਕਿਹੜਾ ਸੂਆ ਸੂਣਾ ਇਹਨੇ?
ਇਹਨੇ ਚੌਥਾ ਸੂਆ ਸੂਣਾ।
ਠੀਕ ਹੈ, ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਪੰਜਾਂ ਸੱਤਾਂ ਦਿਨਾਂ ਦੀ ਕੱਚੀ ਹੋਈ।
ਠੀਕ ਹੈ, ਤੇ ਇਹਦੇ ਸੀਮਨ ਕਿਹੜਾ ਲੱਗਿਆ ਐਤਕੀ?
ਇਹਦੇ ਪਾਈਪਰ ਦਾ ਲੱਗਿਆ ਬਈ ਸੀ।
A B S ਦੇ ਪਾਈਪਰ ਦਾ।
ਹਾਂ।
ਠੀਕ ਹੈ ਜੀ, ਦੇਖ ਸਕਦੇ ਹੋ ਦੋਸਤੋ, A B S ਦੇ ਪਾਈਪਰ ਬੁੱਲ ਦਾ ਇਹਦੇ ਸੀਮਨ ਲੱਗਿਆ। ਤੇ ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਹੈ ਇਹ?
ਦੁੱਧ ਬਈ ਅਠਾਰਾਂ ਕਿਲੋ ਦਿੰਦੀ ਹੈ ਇਹ, ਜਦੋਂ ਪਹਿਲਾਂ ਤਾਂ ਦਿੰਦੀ ਪੱਚੀ ਛੱਬੀ ਕਿਲੋ।
ਠੀਕ ਹੈ ਜੀ।
ਉਹ ਤਿੱਲ ਹੋ ਗਈ, ਉਦੋਂ ਬਾਅਦ ਅਠਾਰਾਂ ਕਿਲੋ ਦੇ ਹਾਂ, ਤਿੱਲ ਆ।
ਠੀਕ ਹੈ, ਤਿੱਲ ਆ। ਠੀਕ ਹੈ, ਕਿਹੜੇ ਥਣੋਂ ਤਿੱਲ ਆ ਵੀਰੇ?
ਮੂਹਰਲੇ ਥਣੋਂ ਤਿੱਲ ਆ ਬਈ।
ਠੀਕ ਹੈ, ਦੇਖ ਸਕਦੇ ਹੋ ਦੋਸਤੋ, ਆ ਜਿਹੜੇ ਮੂਹਰਲੇ ਥਣ ਆ, ਇਹ ਮੂਹਰਲੇ ਥਣ ਤੋਂ ਇਹ ਤਿੱਲ ਆ ਤੇ ਅਠਾਰਾਂ ਕਿਲੋ ਦੁੱਧ ਹੁਣ ਬਾਈਆਂ ਦਾ ਵੀ ਇਹ ਦੇ ਦਿੰਦੀ ਆ, ਜਿਹੜਾ ਤੋਲ ਸਕਦੇ ਆ ਆਪਾਂ ਪੂਰਾ। ਪਹਿਲਾਂ ਬਾਈਆਂ ਦਾ ਵੀ ਛੱਬੀ ਕਿਲੋ ਦੁੱਧ ਦਿੰਦੀ ਰਹੀ ਆ ਜਦੋਂ ਚਾਰੇ ਥਣ ਚੱਲਦੇ ਸੀ। ਤੇ ਆਹ ਜਿਹੜਾ ਲੇਵਾ ਇਹ ਦੋਸਤੋ, ਇਹ ਪਹਿਲਾਂ ਤੋਂ ਹੀ ਇਹਦਾ ਆਏ ਆ, ਪਰ ਦੁੱਧ ਇੱਕੋ ਜਿਹਾ ਆਉਂਦਾ ਦੂਜੇ ਥਣਾਂ ਨਾਲ, ਮਿਣ ਕੇ ਜਿਵੇਂ ਮਰਜ਼ੀ ਤੋਲ ਸਕਦਾ ਕੋਈ ਚੋ ਕੇ। ਤੇ ਘਰ ਦੀ ਵਹਿੜ ਆ, ਬਾਕੀ ਤੋਰ ਕੇ ਵਿਖਾਉਣੇ ਆ ਤੁਹਾਨੂੰ। ਦੇਖ ਸਕਦੇ ਆ ਦੋਸਤੋ, ਚੰਗੀ ਵਹਿੜ ਆ, ਪਲੀ ਸੰਭੀ ਪੂਰੀ ਆ, ਹਫਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ ਤੇ ਘਰੇ ਦੁੱਧ ਪੀਣ ਨੂੰ ਮਾੜੀ ਨਹੀਂ ਹੈਗੀ। ਬਾਕੀ ਜਿਹੜੇ ਹਿਸਾਬ ਨਾਲ ਲੇਵਾ ਦੁੱਧ ਵਹਿੜ ਨੇ ਦੇ ਦੇਣਾ। ਬਾਕੀ ਰੇਟ ਇਹਦਾ ਬਾਈ ਤੋਂ ਪੁੱਛ ਲੈਨੇ ਆ। ਤੇ ਬਾਈ ਇਹਦਾ ਰੇਟ ਕੀ ਰੱਖਾਂਗੇ?
ਰੇਟ ਇਹਦਾ ਸੱਠ ਹਜ਼ਾਰ ਹੈ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਸਤਾਸੀ
ਅਠਾਨਵੇਂ ਸੱਤ ਸਤੱਤਰ ਜ਼ੀਰੋ ਸਤਾਸੀ ਜ਼ੀਰੋ ਸੱਤ। ਠੀਕ ਹੈ, ਇਹ ਦੋਸਤੋ ਫੋਨ ਨੰਬਰ ਆ, ਜਿਹਨੂੰ ਵਹਿੜ ਚੰਗੀ ਲੱਗੇ ਕਨੈਕਟ ਕਰ ਸਕਦਾ। ਬਾਕੀ ਥਣਾਂ ਦੇ ਸਾਈਜ਼ ਹੱਥੀਂ ਚਵਾਈ ਵਾਲੇ ਦੇਖ ਸਕਦੇ ਆ। ਬਾਈ ਤਾਂ ਵੈਸੇ ਮਸ਼ੀਨ ਤੇ ਹੀ ਚਵਾਈ ਕਰਦਾ, ਬਾਕੀ ਹੱਥੀਂ ਵੀ ਚਵਾਈ ਦੁੱਧ ਦੇ ਸਕਦੀ ਆ। ਬਾਕੀ ਪਿਛਲੇ ਸੂਇਆਂ ਦੇ ਬੱਚੇ ਵੀ ਬਾਈ ਕੋਲੇ ਹੈਗੇ ਆ, ਦਿਖਾ ਸਕਦੇ ਆ ਤੁਹਾਨੂੰ ਆਪਾਂ, ਵੀਡੀਓ 'ਚ ਦਿਖਾ ਦਿੰਨੇ ਆ। ਦੇਖ ਸਕਦੇ ਹੋ ਦੋਸਤੋ, ਆਹ ਵੱਛੀਆਂ, ਉਹ ਜਿਹੜੀ ਲਾਸਟ ਤੇ ਖੜੀ ਆ ਉਹ ਇਹਦੀ ਵਹਿੜ ਆ। ਬਾਕੀ ਇੱਕ ਵੱਛੀ ਬਾਈ ਕਹਿੰਦਾ ਇਹਦੀ ਪਿਛਲੇ ਸੂਏ ਦੀ ਸੀ ਜਿਹੜੀ, ਉਹ ਮਰ ਗਈ ਸੀ। ਤੇ ਬਾਕੀ ਦੇਖ ਸਕਦੇ ਆ ਤੁਸੀਂ, ਘਰੇ ਪਸ਼ੂ ਰੱਖੇ ਹੋਏ ਬਾਈ ਦੇ। ਵੀਡੀਓ ਵੇਖਣ ਲਈ ਧੰਨਵਾਦ ਤੇ ਜਰੂਰ ਕਨੈਕਟ ਕਰਿਓ, ਬਹੁਤ ਚੰਗੀ ਵਹਿੜ ਆ।